ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਾਰਡਰ ਦੇ ਇਲਾਕੇ ਦੇ। ਸੋ ਤੁਸੀਂ ਦੇਖੋ, ਰਾਵੀ ਦਰਿਆ ਦੇ ਬਿਲਕੁਲ ਨਜ਼ਦੀਕ ਪਿੰਡ ਮਰਾੜਾ ਵਾ ਜੀ। ਸੋ ਤਕਰੀਬਨ ਜਿਹੜਾ ਵਾ ਇਹ ਸਾਰਾ ਇਲਾਕਾ ਜਿਹੜਾ ਵਾ ਜੀ, ਇਹਦੇ ਆਲੇ ਦੁਆਲੇ ਜਿੰਨਾ ਵੀ ਸਾਰਾ ਇਲਾਕਾ ਡੁੱਬਿਆ ਦਾ ਵਾ, ਪਰ ਇੱਕ ਮਾਤਰ ਇਹ ਪਿੰਡ ਵਾ ਜੀ ਮਰਾੜਾ, ਜਿੱਥੇ ਪਾਣੀ ਨਹੀਂ ਆਇਆ। ਸੋ ਬੜੀ ਹੈਰਾਨੀ ਵਾਲੀ ਗੱਲ ਆ ਵੀ ਇਸ ਪਿੰਡ ਵਿੱਚ ਪਾਣੀ ਨਹੀਂ ਆਇਆ। ਸੋ ਦੱਸਦੇ ਨੇ ਵੀ ਇਸ ਪਿੰਡ ਵਿੱਚ ਜਿਹੜਾ ਵਾ ਜੀ ਬਾਬਾ ਆਸਨ ਜੀ ਦਾ ਪਵਿੱਤਰ ਸਥਾਨ ਆ, ਜਿਨ੍ਹਾਂ ਦੀ ਸ਼ਕਤੀ ਦੇ ਨਾਲ ਜਿਹੜਾ ਵਾ ਇਸ ਪਿੰਡ ਵਿੱਚ ਪਾਣੀ ਦਾ ਜਿਹੜਾ ਅੰਦਰ ਐਂਟਰ ਨਹੀਂ ਕੀਤਾ ਜੀ। ਸੋ ਇਹ ਅੱਜ ਨਹੀਂ, ਦੱਸਦੇ ਨੇ ਵੀ ਕਈ ਸੌ ਸਾਲ ਪਹਿਲਾਂ ਤੋਂ ਇਹ ਜਿਹੜੀ ਪਰੰਪਰਾ ਚੱਲਦੀ ਆ ਰਹੀ ਆ ਔਰ ਪਾਣੀ ਜਿਹੜਾ ਵਾ ਜੀ ਇਸ ਪਿੰਡ ਵਿੱਚ ਜਿਹੜਾ ਵਾ ਐਂਟਰ ਨਹੀਂ ਕਰਦਾ। ਸੋ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ ਜੀ। ਸੋ ਦਰਬਾਰ ਦੇ ਅੰਦਰ ਵੀ ਚੱਲਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਔਰ ਇਸ ਪਵਿੱਤਰ ਸਥਾਨ ਦੀ। ਸੋ ਭਾਜੀ ਹੋਣੀ ਵੀ ਲਾਗੇ ਦੁਕਾਨਦਾਰ ਨੇ। ਭਾਜੀ, ਕਹਿੰਦੇ ਤੁਹਾਡੇ ਪਿੰਡ ਵਿੱਚ ਪਾਣੀ ਨਹੀਂ ਭਾਜੀ ਆਇਆ?
ਨਹੀਂ ਭਾਜੀ, ਨਹੀਂ, ਬਿਲਕੁਲ ਨਹੀਂ ਆਇਆ। ਸਾਡੇ ਬਾਬਾ ਜੀ ਦੀ ਕਿਰਪਾ ਸਮਝ ਲਓ ਜਿੱਦਾਂ ਵੀ ਹੈ। ਬਹੁਤ ਹੀ ਸਾਡੇ ਸਾਈਡਾਂ 'ਤੇ ਸਾਰੇ ਪਾਣੀ ਆ ਗਿਆ, ਪਰ ਮਰਾੜੇ ਦਾ ਬਚਾਅ।
ਬੜੀ ਵੱਡੀ ਗੱਲ ਆ ਭਾਜੀ। ਕਹਿੰਦੇ 88 ਚ ਵੀ ਨਹੀਂ ਆਇਆ, 55 ਚ ਵੀ ਨਹੀਂ ਆਇਆ ਔਰ 2025 ਚ ਵੀ ਨਹੀਂ ਆਇਆ ਪਾਣੀ।
ਨਹੀਂ ਆਇਆ, ਬਿਲਕੁਲ ਨਹੀਂ ਆਇਆ, ਬਿਲਕੁਲ ਸਹੀ ਗੱਲ ਹੈ।
ਕਹਿੰਦੇ ਇੱਕ ਵਾਰੀ ਮੰਦਿਰ ਵੀ ਟੇਢਾ ਹੋ ਗਿਆ ਸੀ, ਆਪਣੇ ਆਪ ਸਿੱਧਾ ਹੋ ਗਿਆ।
ਹਾਂ, ਸਨ 88 ਵਿੱਚ ਇਹ ਮੰਦਰ ਟੇਢਾ ਹੋਇਆ ਸੀ ਤੇ ਤੀਸਰੇ ਦਿਨ ਆਪਣੇ ਆਪ ਹੀ ਸਿੱਧਾ ਹੋ ਗਿਆ ਸੀ।
ਬੜੀ ਕਿਰਪਾ ਫਿਰ ਬਾਬਾ ਜੀ ਦੀ ਜੀ।
ਬਹੁਤ ਜ਼ਿਆਦਾ ਜੀ।
ਤੁਹਾਡੇ ਪੂਰਾ ਇਲਾਕਾ, ਮੈਂ ਤਾਂ ਦੇਖਿਆ ਬਾਬਾ ਜੀ ਨੇ ਤੁਹਾਡੇ ਇਲਾਕੇ ਨੂੰ ਵੈਸੇ ਵੀ ਸਵਰਗ ਬਣਾਤਾ ਭਾਜੀ, ਹੈ ਨਾ?
ਬਿਲਕੁਲ ਸਹੀ ਗੱਲ ਹੈ।
ਕੋਈ ਨਾ ਕੋਈ ਸਮਾਗਮ ਚੱਲਦਾ ਇੱਥੇ।
ਹਾਂਜੀ, ਹਾਂਜੀ। ਹੁਣ ਗਣੇਸ਼ ਚਤੁਰਥੀ ਦਾ ਚੱਲ ਰਿਹਾ, 6 ਤਰੀਕ ਨੂੰ ਇਹਦਾ ਸਮਾਪਤ।
ਵਾਹ ਜੀ ਵਾਹ। ਸੋ ਦੇਖੋ, ਦੁਕਾਨਦਾਰ ਨੇ ਲਾਗੇ ਭਾਜੀ ਨੇ ਬੜੀ ਵਧੀਆ ਗੱਲ ਦੱਸੀ ਹੈ ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ ਜੀ। ਇਸ ਪਵਿੱਤਰ ਸਥਾਨ ਦੀ ਮਹਿਮਾ ਜਿਹੜੀ ਹੈ ਜੀ, ਇਸ ਇਲਾਕੇ ਜਾ ਕੇ ਪਤਾ ਲੱਗਦਾ ਵਾ। ਸੋ ਦੇਖੋ, ਅੰਦਰ ਕਥਾ ਵੀ ਚੱਲ ਰਹੀ ਹੈ, ਰਾਮ ਕਥਾ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਮਹਿਲਾਵਾਂ ਨਾਲ ਵੀ ਕਰਾਂਗੇ ਜਿਹੜੇ ਇੱਥੇ ਸ਼ਰਧਾਲੂ ਆਏ ਦੇ ਨੇ। ਸੋ ਇੱਥੇ ਵੀ ਅੰਦਰ ਵੀ ਦੁਕਾਨਦਾਰ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ, ਪੁੱਛ ਲੈਣੇ ਆ। ਬ੍ਰਦਰ, ਕਹਿੰਦੇ ਵੀ ਤੁਹਾਡੇ ਇਸ ਪਿੰਡ ਵਿੱਚ ਪਾਣੀ ਨਹੀਂ ਕਦੀ ਆਇਆ ਜੀ?
ਨਹੀਂ ਜੀ, ਇੱਥੇ ਨਹੀਂ ਆਇਆ ਕਦੀ ਵੀ। ਬਾਬਾ ਜੀ ਦੀ ਕਿਰਪਾ ਸਾਡੇ ਇੱਥੇ। ਤੇ ਇਸ ਵਾਰ ਵੀ ਚਲੋ ਬੱਸ ਸਟੈਂਡ ਤੱਕ ਪਾਣੀ ਸਾਰੇ ਪਾਸੇ ਆ ਚੁੱਕਿਆ ਸੀ। ਬਾਜ਼ਾਰ ਵਿੱਚ ਤਾਂ ਚਲੋ ਨਹੀਂ ਆਇਆ, ਨਾਲ ਦੇ ਪਿੰਡਾਂ 'ਚ ਵੀ ਆਇਆ ਕਾਫੀ।
ਤੁਹਾਡਾ ਪੂਰਾ ਆਲਾ ਦੁਆਲਾ ਸਾਰਾ ਹੀ ਪਾਣੀ ਪਾਣੀ ਡੁੱਬ ਗਿਆ ਦਾ ਸੀ।
ਹਾਂਜੀ, ਹਾਂਜੀ।
ਪਰ ਪਿੰਡ 'ਚ ਪਾਣੀ ਐਂਟਰ ਨਹੀਂ ਹੋਇਆ।
ਪਿੰਡ ਦੇ ਵਿੱਚ ਪਾਣੀ ਐਂਟਰ ਨਹੀਂ ਹੋਇਆ, ਨਾਲ ਦੇ ਪਿੰਡਾਂ 'ਚ ਵੀ ਸਾਰੇ ਪਾਸੇ ਹੋਇਆ ਐਂਟਰ। ਹੁਣ ਲਾਗੇ ਚੰਡੀਗੜ੍ਹ ਹੈ, ਮਕੋੜਾ ਆ, ਸਾਰੇ ਪਾਸੇ ਪਿੰਡਾਂ 'ਚ ਉਹ ਡੁੱਬ ਗਏ ਦੇ ਆ। ਚਲੋ ਚੰਡੀਗੜ੍ਹ ਦੇ ਲੋਕੀ ਵੀ ਇੱਥੇ ਆ ਕੇ ਚਲੋ ਸਾਡੇ ਲਾਗੇ ਰਹੇ, ਆਪਾਂ ਸੇਵਾ ਸੁਵਾ ਕੀਤੀ ਸਾਰਿਆਂ ਨੇ। ਸਾਡੇ ਪਿੰਡ ਦਾ ਤਾਂ ਚਲੋ ਬਚਾਇਆ ਹੀ।
ਲੰਗਰ ਵੀ ਇੱਥੋਂ ਖਾਂਦੇ ਰਹੇ ਆ ਕੇ?
ਹਾਂਜੀ, ਹਾਂਜੀ, ਲੰਗਰ ਚੱਲਦਾ ਰਿਹਾ ਡੇਲੀ, ਲੋਕਾਂ ਦੀ ਸੇਵਾ ਹੁੰਦੀ ਰਹੀ ਹੈ ਬਾਹਰ ਅੰਦਰ ਵੀ। ਤੇ ਬਹੁਤ ਜ਼ਿਆਦਾ ਕਿਰਪਾ ਬਾਬਾ ਜੀ ਦੀ।
ਕਿਰਪਾ ਬਾਬਾ ਜੀ ਦੀ ਇੱਥੇ। ਬੜੀ ਸ਼ਕਤੀ ਵਾਲੀ ਜਗ੍ਹਾ।
ਹਾਂਜੀ, ਹਾਂਜੀ, ਬਹੁਤ ਸ਼ਕਤੀ ਵਾਲੀ ਜਗ੍ਹਾ। ਬਾਬਾ ਜੀ ਦੀ ਕਿਰਪਾ, ਹਜੇ ਤੱਕ ਤਾਂ ਚਲੋ ਨਹੀਂ ਆਇਆ ਪਾਣੀ, ਅੱਗੇ ਵੀ ਬਾਬਾ ਜੀ ਦੀ ਕਿਰਪਾ ਬਣੀ ਰਹੇ ਇੱਥੇ ਤੇ ਨਹੀਂ ਵੀ ਆਏਗਾ।
ਦੇਖੋ, 55 ਚ ਵੀ ਨਹੀਂ ਆਇਆ, 88 ਚ ਵੀ ਨਹੀਂ ਆਇਆ, 2025 ਚ ਵੀ ਨਹੀਂ ਆਇਆ।
ਨਹੀਂ ਜੀ, ਨਹੀਂ, ਅੱਗੇ ਵੀ ਨਹੀਂ ਆਏਗਾ, ਬਾਬਾ ਜੀ ਦੀ ਕਿਰਪਾ ਬਹੁਤ ਹੈ।
ਦੇਖੋ, ਇਹ ਵਿਸ਼ਵਾਸ ਆ, ਦ੍ਰਿੜ ਵਿਸ਼ਵਾਸ ਹੈ ਲੋਕਾਂ ਦਾ ਵੀ ਅਗਾਂਹ ਵੀ ਨਹੀਂ ਆਏਗਾ, ਕਿਉਂਕਿ 55 ਚ ਵੀ ਨਹੀਂ ਆਇਆ, 88 ਚ ਵੀ ਨਹੀਂ ਆਇਆ ਔਰ 2025 ਚ ਵੀ ਨਹੀਂ ਆਇਆ ਜੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਕਿਰਪਾ ਨਾ ਇਸ ਮੰਦਿਰ ਦੀ, ਇਸ ਜਗ੍ਹਾ ਦੀ, ਬਾਬਾ ਜੀ ਦੀ, ਸੰਗਤਾਂ ਤੇ ਔਰ ਆ ਕੇ ਇਲਾਕੇ ਤੇ, ਖਾਸ ਕਰਕੇ ਇਸ ਨਗਰ ਤੇ ਜਿਹੜੀ ਹੈ ਜੀ ਬਣੀ ਰਹਿੰਦੀ ਹੈ। ਤਕਰੀਬਨ ਦੇਖੋ, ਅਸੀਂ ਜਿਹੜੇ ਲੋਕ ਨੇ ਇਸ ਪਿੰਡ ਮਰਾੜੇ ਦੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਦੇਖੋ, ਹਰੇਕ ਵਿਅਕਤੀ ਦੱਸ ਰਿਹਾ ਵੀ ਸਾਡੇ ਇਲਾਕੇ 'ਚ ਪਾਣੀ ਨਹੀਂ ਆਇਆ ਜੀ, ਕਿ ਬਾਬਾ ਜੀ ਦੀ ਕਿਰਪਾ ਜਿਹੜੀ ਹੈ ਹਮੇਸ਼ਾ ਬਣੀ ਰਹਿੰਦੀ ਹੈ। ਸੋ ਭਾਜੀ ਹੋਣੀ ਵੀ ਆਏ, ਇਹਨਾਂ ਨਾਲ ਗੱਲ ਕਰ ਰਹੇ ਨੇ। ਭਾਜੀ, ਇਹ ਜ਼ਿਮੀਂਦਾਰੀ ਕਰਦੇ ਤੁਸੀਂ?
ਹਾਂਜੀ।
ਅੱਛਾ, ਕਹਿੰਦੇ ਵੀ ਤੁਹਾਡੇ ਇਸ ਪਿੰਡ ਵਿੱਚ ਪਾਣੀ ਨਹੀਂ ਹੁੰਦਾ, ਚਾਰੋਂ ਬੰਨੇ ਪਾਣੀ ਪਾਣੀ ਹੋ ਗਿਆ, ਦਰਿਆ ਦੇ ਕੰਢੇ ਤੇ ਤੁਸੀਂ ਰਹਿੰਦੇ ਹੋ, ਕੀ ਵਜ੍ਹਾ ਪਾਣੀ ਕਿਉਂ ਨਹੀਂ ਹੁੰਦਾ?
ਬਾਬਾ ਜੀ ਦੀ ਕਿਰਪਾ ਹੈ। 88 ਦਾ ਫਲੱਡ ਵੀ ਆਇਆ ਸੀ, ਤਾਂ ਵੀ ਸਾਡੇ ਪਾਣੀ ਨਹੀਂ ਆਇਆ। ਤੇ ਇਸ ਵਾਰ ਤੁਸੀਂ ਦੇਖ ਲਓ, ਤੁਸੀਂ ਸਾਰੇ ਪਾਸੇ ਘੁੰਮੇ ਆ, ਸਿਰਫ ਸਾਡੇ ਪਿੰਡ ਪਾਣੀ ਨਹੀਂ ਹੈਗਾ, ਹੋਰ ਸਾਰੇ ਪਾਸੇ ਪਾਣੀ ਹੈ।
ਬੜੀ ਵੱਡੀ ਗੱਲ ਆ ਭਾਜੀ।
ਹਾਂਜੀ।
ਦੇਖੋ, ਇਹ ਸਾਇੰਸ ਦਾ ਯੁੱਗ ਵਾ, ਪਰ ਅੱਜ ਦੇ ਯੁੱਗ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਬਾਬਾ ਜੀ ਦੀ ਕਿਰਪਾ ਹੈ ਬਸ, ਨਾਥ ਜੀ ਦੀ।
ਕੀ ਕਹਿੰਦੇ ਕਿ ਜੋ 88 ਦਾ ਫਲੱਡ ਆਇਆ ਸੀ ਤੇ ਬਾਬਾ ਜੀ ਨੇ ਧੂਣੇ ਤੋਂ ਜਲਦੀ ਲੱਕੜ ਮਾਰੀ ਸੀ।
ਅੱਛਾ ਜੀ।
ਉਹ ਪਿੱਪਲ ਉੱਗਾ ਆ।
ਵਾਹ ਜੀ ਵਾਹ।
ਤੇ ਉਸ ਤੋਂ ਬਾਅਦ ਪਾਣੀ ਪਿੱਛੇ ਚਲਾ ਗਿਆ ਸੀ ਜੀ।
ਅੱਛਾ, ਜਲਦੀ ਲੱਕੜ ਮਾਰੀ ਸੀ।
ਹਾਂ, ਉਹ ਪਿੱਪਲ ਉੱਗ ਗਿਆ।
ਉਹ ਪਿੱਪਲ ਹੋ ਗਿਆ।
ਹਾਂਜੀ।
ਉਸ ਤੋਂ ਬਾਅਦ ਫਿਰ ਪਾਣੀ ਨਹੀਂ ਆਇਆ?
ਕਦੀ ਪਾਣੀ ਨਹੀਂ ਆਇਆ ਸਾਡੇ ਪਿੰਡ। ਤੁਸੀਂ ਦੇਖ ਕੇ ਆਏ ਹੋ ਸਾਰੇ, ਗਾਲੜੀ ਆ, ਆਪਣੇ ਜੋਗਾ, ਸਹਾਨ ਪ੍ਰਤਾਪ, ਸਾਰੇ ਡੁੱਬੇ ਆ, ਸਾਡਾ ਪਿੰਡ ਦੇਖ ਲਓ। ਜਿਸ ਤਰ੍ਹਾਂ, ਹਾਂਜੀ, ਨਾਥ ਜੀ ਦੀ ਕਿਰਪਾ ਦਾ।
ਵਾਹ ਜੀ ਵਾਹ। ਕਹਿੰਦੇ ਟੇਢਾ ਵੀ ਹੋ ਗਿਆ ਸੀ ਮੰਦਰ ਇੱਕ ਵਾਰੀ,
ਟੇਢਾ ਵੀ ਹੋ ਗਿਆ, ਆਪਣੇ ਆਪ ਸਿੱਧਾ ਹੋ ਗਿਆ ਜੀ। ਪੁਰਾਣੇ ਬਜ਼ੁਰਗ ਦੱਸਦੇ ਆ, ਸਾਨੂੰ ਤਾਂ ਨਹੀਂ ਪਤਾ।
ਬਿਲਕੁਲ, ਬਿਲਕੁਲ। ਪਰ ਇਹ ਚੀਜ਼ਾਂ ਬੜੀ ਵੱਡੀ ਗੱਲ ਹੈ ਨਾ, ਦੇਖਣ ਨੂੰ ਮਿਲਦੀਆਂ ਇੱਥੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਸੋ ਇਹ ਆਸਥਾ ਦੇਖੋ ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ ਜਿਹੜੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਇੱਥੇ। ਇਹ ਬਿਲਕੁਲ ਜਿਹੜਾ ਭਾਈ ਨੇ ਗੱਲ ਕੀਤੀ ਹੈ ਵੀ ਜਿਹੜਾ ਧੂੰਏਂ ਵਿੱਚੋਂ ਜਲਦੀ ਲੱਕੜ ਜਿਹੜੀ ਹੈ ਜੀ ਬਾਬਾ ਜੀ ਨੇ ਆ ਮਾਰੀ ਹੈ ਔਰ ਉਹ ਲੱਕੜ ਜਿਹੜੀ ਉੱਗੀ, ਉਹ ਪਿੱਪਲ ਉੱਗ ਗਿਆ ਜੀ। ਸੋ ਦੱਸਦੇ ਨੇ ਵੀ ਕੋਈ ਸਮਾਂ ਸੀ ਪੁਰਾਣਾ ਜਦੋਂ ਇੱਥੇ ਕੋਲੇ ਵੀ ਡਿੱਗਦੇ ਰਹੇ ਆ, ਪਿੱਪਲ ਤੋਂ ਕੋਲੇ ਵੀ ਡਿੱਗਦੇ ਰਹੇ ਆ ਜੀ। ਸੋ ਸਮੇਂ-ਸਮੇਂ ਨਾਲ ਚੀਜ਼ਾਂ ਜਿਹੜੀਆਂ ਤਬਦੀਲ ਹੁੰਦੀਆਂ ਜਾਂਦੀਆਂ ਜੀ। ਸੋ ਅੰਦਰ ਚੱਲਦੇ ਹਾਂ ਦਰਬਾਰ ਦੇ ਔਰ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਅੰਦਰ ਰਾਮ ਕਥਾ ਚੱਲ ਰਹੀ ਆ, ਕੁਝ ਮਹਿਲਾਵਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਸ਼ਰਧਾਲੂ ਆ ਪਹੁੰਚੇ ਨੇ ਜੀ, ਬਾਹਰੋਂ ਵੀ ਆਏ ਨੇ, ਲੋਕਲ ਵੀ ਨੇ, ਸਾਰਿਆਂ ਨਾਲ ਗੱਲਬਾਤ ਕਰਦੇ। ਸੋ ਦੇਖੋ, ਗੱਲਬਾਤ ਕਰ ਰਹੇ ਸੀ ਜਿਹੜੇ ਸ਼ਰਧਾਲੂ ਨੇ ਜਾਂ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਹਰੇਕ ਵਿਅਕਤੀ ਨੇ ਦੱਸਿਆ ਕਿ ਇਸ ਪਿੰਡ ਵਿੱਚ ਪਾਣੀ ਨਹੀਂ ਆਇਆ ਜੀ, ਨਾ 55 'ਚ, ਨਾ 88 'ਚ। ਸੋ ਪਹਿਲੇ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਜਿਹੜੇ ਦਰਸ਼ਨ ਕਰਾਉਂਦੇ ਆ ਜੀ, ਉਸ ਤੋਂ ਬਾਅਦ ਜਿਹੜਾ ਵਾ ਜੀ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ, ਰਾਮ ਕਥਾ ਵੀ ਚੱਲ ਰਹੀ ਆ, ਉਹ ਵੀ ਤੁਹਾਡੇ ਰੂਬਰੂ ਕਰਾਂਗੇ ਔਰ ਜਿਹੜੇ ਇੱਥੇ ਲੋਕ ਆਏ ਨੇ ਸ਼ਰਧਾਲੂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਹ ਪਵਿੱਤਰ ਸਥਾਨ ਆ ਜੀ, ਬਾਬਾ ਆਸਨ ਜੀ ਦਾ ਪਵਿੱਤਰ ਸਥਾਨ ਆ। ਇਹ ਬਾਬਾ ਜੀ ਦੀ ਜਿਹੜੀ ਹੈ ਸਮਾਧੀ ਆ ਔਰ ਇਹਨਾਂ ਬਾਬਾ ਜੀ ਦੀ ਹੀ ਅਪਾਰ ਕਿਰਪਾ ਨਾਲ ਇਸ ਪਿੰਡ ਵਿੱਚ ਪਾਣੀ ਨਹੀਂ ਆਉਂਦਾ ਜੀ। ਦੇਖੋ ਤੁਸੀਂ, ਇਹ ਬੜੀ ਵੱਡੀ ਗੱਲ ਆ, ਇਹਨਾਂ ਦੀ ਕਿਰਪਾ ਨਾਲ ਅੱਜ ਤੱਕ ਇਸ ਪਿੰਡ ਵਿੱਚ ਪਾਣੀ ਨਹੀਂ ਆਇਆ ਜੀ। ਸੋ ਦੱਸਦੇ ਨੇ ਵੀ ਨਾ ਹੀ 55 'ਚ, ਨਾ 88 'ਚ, ਨਾ 2025 'ਚ। ਕੋਈ ਛੋਟੀ ਗੱਲ ਨਹੀਂ ਹੈਗੀ ਜੀ, ਕਿਉਂਕਿ ਪੂਰਾ ਇਲਾਕਾ ਡੁੱਬ ਗਿਆ ਜੀ ਔਰ ਇੱਕ ਬੂੰਦ ਪਾਣੀ ਦੀ ਜਿਹੜੀ ਹੈ ਜੀ ਇਸ ਇਲਾਕੇ 'ਚ ਨਹੀਂ ਆਈ, ਇਸ ਨਗਰ 'ਚ ਨਹੀਂ ਆਈ, ਇਸ ਪਿੰਡ 'ਚ ਨਹੀਂ ਆਈ। ਸੋ ਬੜਾ ਹੀ ਪਵਿੱਤਰ ਔਰ ਬਹੁਤ ਹੀ ਸੁੰਦਰ ਜਿਹੜਾ ਮੰਦਿਰ ਬਣਾਇਆ ਗਿਆ ਜੀ। ਗਣਪਤੀ ਮਹਾਰਾਜ ਉੱਪਰ ਵਿਰਾਜਮਾਨ ਨੇ, ਸਾਈਡ ਤੇ ਮਹਾਵੀਰ ਬਜਰੰਗ ਬਲੀ ਜੀ ਨੇ। ਸੋ ਇਹ ਪਵਿੱਤਰ ਸਥਾਨ ਜਿਹੜਾ ਵਾ ਜੀ, ਇੱਥੇ ਬਾਬਾ ਆਸਨ ਜੀ ਦਾ ਸਮਾਧੀ ਬਣਾਈ ਗਈ ਆ ਔਰ ਇਹਦੇ ਨਾਲ ਹੀ ਬਾਬਾ ਜੀ ਦਾ ਧੂਣਾ ਵਾ। ਦੱਸਦੇ ਨੇ ਵੀ ਇਸ ਧੂਏ ਤੋਂ, ਜਿਹੜਾ ਧੂਣਾ ਜਿਹੜਾ ਜੀ, ਇਹ 'ਚੋਂ ਜਦੋਂ ਚੱਲਦਾ ਪਿਆ ਸੀ ਤਾਂ ਬਾਬਾ ਜੀ ਨੇ ਇਹ 'ਚੋਂ ਲੱਕੜੀ ਕੱਢ ਕੇ ਜਿਹੜੀ ਹੈ ਜੀ, ਜਿਹੜੀ ਇੱਦਾਂ ਬਾਬਾ ਜੀ ਨੇ ਮਾਰੀ ਆ। 88 'ਚ ਦੱਸੀ ਹੈ ਜਾਂ 55 'ਚ, ਇਹ ਹੁਣ ਸ਼ਰਧਾਲੂ ਬਾਬਾ ਜੀ ਦੱਸਣਗੇ। ਸੋ ਦੱਸਦੇ ਨੇ ਕਿ ਧੂਣੇ 'ਚੋਂ ਬਾਬਾ ਜੀ ਨੇ ਇੱਦਾਂ ਲੱਕੜੀ ਮਾਰੀ ਆ ਔਰ ਉਹ ਲੱਕੜੀ ਜਿਹੜੀ ਹੈ ਜੀ, ਜਿਹੜੀ ਆ ਸਾਈਡ ਤੇ ਜਾ ਕੇ ਡਿੱਗੀ ਆ। ਉਹ ਦੇਖੋ, ਇੱਥੇ ਪਿੱਪਲ ਦਾ ਬੂਟਾ ਜਿਹੜਾ ਉੱਗਿਆ ਦਾ ਜੀ, ਇਹ ਸਾਹਮਣੇ ਤਸਵੀਰ ਆ, ਇਹ ਪਿੱਪਲ ਦਾ ਬੂਟਾ ਉੱਗਿਆ ਦਾ ਜੀ। ਔਰ ਇਹ ਚੀਜ਼ਾਂ ਦੇਖੋ ਤੁਸੀਂ, ਇਹ ਦੇਖੋ, ਮੈਂ ਜਿਸ ਤਰ੍ਹਾਂ ਗੱਲ ਕਰ ਰਿਹਾ ਵੀ ਸਾਇੰਸ ਦਾ ਯੁੱਗ ਆ, ਔਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਇੱਥੇ ਜਿਹੜੀਆਂ ਮਿਲਣਗੀਆਂ, ਇਹ ਮਰਾੜਾ ਵਿੱਚ ਹੀ ਤੁਹਾਨੂੰ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਜੈ ਹੋ। ਔਰ ਇਸ ਬ੍ਰਿਕਸ਼ ਤੋਂ ਦੱਸਦੇ ਨੇ ਵੀ ਕੋਲੇ ਵੀ ਡਿੱਗਦੇ ਹੁੰਦੇ ਸੀ ਜੀ, ਕੋਲੇ ਵੀ ਜਿਹੜੇ ਸੀ ਨੀਚੇ ਡਿੱਗਣੇ ਔਰ ਕੋਲੇ ਫਿਰ ਲੋਕ ਜਿਹੜੇ ਸੀ ਆਪਣੇ ਰੱਖ ਦੇ ਰੂਪ 'ਚ ਗਲੇ 'ਚ ਲੋਕ ਪਾਉਂਦੇ ਰਹੇ ਆ ਜੀ। ਸੋ ਇਹਦੇ ਨਾਲ ਹੀ ਜਿਹੜਾ ਜੀ ਇਹ ਪਵਿੱਤਰ ਸਥਾਨ ਆ ਭੋਲੇ ਬਾਬਾ ਜੀ ਦਾ, ਪਵਿੱਤਰ ਸ਼ਿਵਲਿੰਗ ਆ। ਸੋ ਮੈਂ ਕੈਮਰਾਮੈਨ ਨੂੰ ਥੋੜ੍ਹਾ ਅੱਗੇ ਆਓ ਔਰ ਦਰਸ਼ਨ ਕਰਾਓ ਆ ਕੇ ਤੁਸੀਂ। ਔਰ ਪਵਿੱਤਰ ਪਾਵਨ ਸਥਾਨ ਆ ਜੀ ਭੋਲੇ ਬਾਬਾ ਜੀ ਦਾ। ਸੋ ਭੋਲੇ ਬਾਬਾ ਜੀ ਦੀ ਕਿਰਪਾ ਜਿਹੜੀ ਹਮੇਸ਼ਾ ਸ਼ਰਧਾਲੂਆਂ ਤੇ ਬਣੀ ਰਹਿੰਦੀ ਹੈ ਜੀ।
ਸੋ ਪਵਿੱਤਰ ਸਥਾਨ ਭੋਲੇ ਬਾਬਾ ਜੀ ਦਾ ਜੀ, ਤੁਹਾਨੂੰ ਸ਼ਿਵਲਿੰਗ ਦੇ ਦਰਸ਼ਨ ਕਰਾ ਰਹੇ ਹਾਂ। ਸੋ ਪਿਛਲੇ ਬੰਨੇ ਮੂਰਤੀ ਹੈ ਜੀ ਭੋਲੇ ਬਾਬਾ ਜੀ ਦੀ। ਸੋ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਇੱਥੇ ਸਥਾਪਿਤ ਨੇ। ਬਹੁਤ ਹੀ ਪਵਿੱਤਰ ਸਥਾਨ ਹੈ ਔਰ ਸੁੰਦਰ ਇੱਕ ਮੰਦਿਰ ਹੈ ਜੀ। ਅਲੌਕਿਕ ਨਜ਼ਾਰਾ ਜਿਹੜਾ ਇਸ ਮੰਦਿਰ 'ਚ ਮਿਲਦਾ ਜੀ। ਅਦਭੁਤ ਜਿਹਾ, ਮਤਲਬ ਵੀ ਇੱਕ ਅਲੱਗ ਜਿਹੀ ਫੀਲਿੰਗ ਜਿਹੜੀ ਹੈ ਇਸ ਦਰਬਾਰ 'ਚ ਹੁੰਦੀ ਹੈ। ਸੋ ਤੁਹਾਡੇ ਨਾਲ ਹੋਰ ਵੀ ਕੁਝ ਚੀਜ਼ਾਂ ਸਾਂਝੀਆਂ ਕਰਦੇ ਹਾਂ, ਰਾਮ ਕਥਾ ਵੀ ਤੁਹਾਡੇ ਰੂਬਰੂ ਕਰਦੇ ਹਾਂ ਔਰ ਤੁਹਾਨੂੰ ਭਗਵਾਨ ਦੇ ਦਰਸ਼ਨ ਵੀ ਕਰਾਉਂਦੇ ਹਾਂ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਗੱਦੀ ਤੇ ਵਿਰਾਜਮਾਨ ਨੇ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਭੋਲੇ ਬਾਬਾ ਜੀ ਦੇ ਪਵਿੱਤਰ ਸ਼ਿਵਲਿੰਗ ਦੇ ਨਾਲ ਹੀ ਜਿਹੜਾ ਜੀ ਮਾਤਾ ਵੈਸ਼ਨੋ ਜੀ ਦੀ ਇੱਕ ਵਿਸ਼ਾਲ ਮੂਰਤੀ ਜਿਹੜੀ ਸਥਾਪਿਤ ਆ ਜੀ। ਸੋ ਉਸ ਦੇ ਨਾਲ ਹੀ ਜਿਹੜਾ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਸਥਾਪਿਤ ਆ। ਔਰ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਦੇ ਨਾਲ ਜਿਹੜਾ ਸ਼੍ਰੀ ਰਾਮ ਦਰਬਾਰ ਜਿਹੜਾ ਸਥਾਪਿਤ ਆ ਜੀ। ਸ਼੍ਰੀ ਰਾਮ ਕਥਾ ਵੀ ਚੱਲਦੀ ਪਈ ਆ ਜੀ ਔਰ ਸ਼੍ਰੀ ਰਾਮ ਦਰਬਾਰ ਜਿਹੜਾ ਵਾ ਸਥਾਪਿਤ ਆ। ਸੁੰਦਰ ਸ਼੍ਰੀ ਰਾਮ ਦਰਬਾਰ ਆ ਜੀ ਔਰ ਮਨ ਨੂੰ ਮੋਹ ਲੈਂਦਾ ਜੀ ਇਹ। ਸੋ ਇਹ ਚੀਜ਼ਾਂ ਜਿਹੜੀਆਂ ਤੁਸੀਂ ਦੇਖੋ, ਮਰਾੜਾ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ। ਬਾਬਾ ਜੀ ਦਾ ਪਵਿੱਤਰ ਸਥਾਨ, ਇਹਦੇ ਨਾਲ ਹੀ ਮਹਾਵੀਰ ਬਜਰੰਗਬਲੀ ਜੀ ਦਾ ਪਵਿੱਤਰ ਸਥਾਨ ਆ। ਮਹਾਵੀਰ ਬਜਰੰਗਬਲੀ ਜੀ ਦਾ ਇਹ ਪਵਿੱਤਰ ਮੂਰਤੀ ਜਿਹੜੀ ਇੱਥੇ ਸਥਾਪਿਤ ਆ ਜੀ। ਸੋ ਇਹਦੇ ਨਾਲ ਜਿਹੜਾ ਵਾ ਰਾਧਾ ਕ੍ਰਿਸ਼ਨਾ ਦਰਬਾਰ ਆ ਜੀ, ਰਾਧਾ ਕ੍ਰਿਸ਼ਨ ਜੀ ਦਾ ਦਰਬਾਰ ਆ। ਔਰ ਇੱਥੇ ਕ੍ਰਿਸ਼ਨ ਜਨਮ ਅਸ਼ਟਮੀ ਵੀ ਬੜੇ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਜੀ। ਹਰੇਕ ਤਿਉਹਾਰ ਜਿਹੜਾ ਵਾ ਇੱਥੇ ਮਨਾਇਆ ਜਾਂਦਾ ਵਾ ਜੀ ਔਰ ਬੜੇ ਵੱਡੇ ਪੱਧਰ ਤੇ ਸ਼ਰਧਾਲੂ ਪਹੁੰਚਦੇ ਨੇ। ਅੱਜ ਵੀ ਇੱਥੇ ਰਾਮ ਕਥਾ ਚੱਲ ਰਹੀ ਆ ਔਰ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਪਹੁੰਚੇ ਦੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਗਣਪਤੀ ਮਹਾਰਾਜ ਜੀ ਵੀ ਇੱਕ ਸਾਈਡ ਤੇ ਵਿਰਾਜਮਾਨ ਨੇ ਔਰ ਇੱਕ ਸਾਈਡ ਤੇ ਜਿਹੜਾ ਜੀ ਭਗਵਾਨ ਦਾ ਨਾਮ ਲਿਆ ਜਾ ਰਿਹਾ ਵਾ। ਹਰ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖੋ, ਮੈਂ ਜਿਸ ਤਰ੍ਹਾਂ ਦੱਸਿਆ ਵੀ ਅਲੱਗ-ਅਲੱਗ ਦੇਖੋ ਝੂਮਰ ਲੱਗੇ ਦੇ ਆ, ਬੜਾ ਹੀ ਪਿਆਰਾ ਮੰਦਿਰ ਆ ਔਰ ਪਵਿੱਤਰ ਸਥਾਨ ਆ ਜੀ। ਔਰ ਇੱਕ ਅਲੌਕਿਕ ਜਿਹੜਾ ਇੱਥੇ ਨਜ਼ਾਰਾ ਦੇਖਣ ਨੂੰ ਮਿਲਦਾ ਜੀ। ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਇਸ ਪਿੰਡ 'ਚ ਪਾਣੀ ਨਹੀਂ ਅਜੇ ਤੱਕ ਆਇਆ ਜੀ। ਐਡਾ ਵੱਡਾ ਹੜ੍ਹ ਆਇਆ ਵਾ, ਸਾਰਾ ਇਲਾਕਾ ਡੁੱਬ ਗਿਆ ਵਾ ਜੀ, ਸਾਰਾ ਇਲਾਕਾ ਡੁੱਬ ਗਿਆ, ਪਰ ਇਸ ਪਿੰਡ 'ਚ ਪਾਣੀ ਨਹੀਂ ਆਇਆ। ਇਹ ਅਦਭੁਤ ਚੀਜ਼ ਹੈ ਜੀ। ਸੋ ਤੁਹਾਡੇ ਨਾਲ ਅੰਦਰ ਚੱਲਦੇ ਹਾਂ ਰਾਮ ਕਥਾ 'ਚ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਔਰ ਜਿਹੜੇ ਇੱਥੇ ਸ਼ਰਧਾਲੂ ਪਹੁੰਚੇ ਨੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਾਲ ਸ਼ਨੀ ਧਾਮ ਵੀ ਆ ਜੀ, ਸੱਚ ਇਸ ਸਾਈਡ ਤੇ ਸ਼ਨੀ ਧਾਮ ਵੀ ਆ ਔਰ ਇਹਦੇ ਨਾਲ ਜਿਹੜਾ ਜੀ ਹੋਰ ਵੀ ਅਲੱਗ-ਅਲੱਗ ਜਿਹੜੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਸਥਾਪਿਤ ਨੇ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਅਸੀਂ ਰਾਮ ਕਥਾ ਦੇ ਅੰਦਰ ਚੱਲਦੇ ਹਾਂ ਔਰ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਬਾ ਆਸਨ ਜੀ ਦੇ ਪਵਿੱਤਰ ਸਥਾਨ ਤੇ ਆ। ਸੋ ਪਿੰਡ ਦੇ ਜਿਹੜੇ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਜੀ। ਦੱਸਦੇ ਨੇ ਕਿ ਇਸ ਪਿੰਡ ਵਿੱਚ ਜਿਹੜਾ ਵਾ ਜੀ, ਜਿੰਨਾ ਮਰਜ਼ੀ ਹੜ੍ਹ ਆ ਜੇ, ਇਸ ਪਿੰਡ ਵਿੱਚ ਪਾਣੀ ਨਹੀਂ ਆਉਂਦਾ ਜੀ। ਬਾਬਾ ਆਸਨ ਜੀ ਦੀ ਇੰਨੀ ਕਿਰਪਾ ਵਾ ਵੀ ਇਸ ਨਗਰ ਵਿੱਚ ਜਿਹੜਾ ਵਾ ਪਾਣੀ ਨਹੀਂ ਆਉਂਦਾ। ਤੁਸੀਂ ਯਕੀਨ ਮੰਨਿਓ ਵੀ ਸਾਰਾ ਇਲਾਕਾ ਜਿਹੜਾ ਡੁੱਬ ਜਾਂਦਾ ਵਾ, ਇਸ ਪਿੰਡ ਦੇ ਆਲੇ ਦੁਆਲੇ ਸਾਰਾ ਇਲਾਕਾ ਡੁੱਬ ਜਾਂਦਾ ਵਾ, ਪਰ ਇਸ ਪਿੰਡ ਵਿੱਚ ਪਾਣੀ ਨਹੀਂ ਆਉਂਦਾ। ਇਹ ਅਪਾਰ ਕਿਰਪਾ ਬਾਬਾ ਜੀ ਦੀ ਆ। ਸੋ ਮਾਤਾ ਜੀ, ਇਹ ਜਿਹੜਾ ਪਾਣੀ ਨਹੀਂ ਆਉਂਦਾ, ਇਹ ਸੱਚਾਈ ਹੈ ਜੀ?
ਮਹਾਰਾਜ ਠੀਕ ਹੈ, ਬਹੁਤ ਵਧੀਆ। ਹਾਂ, ਇੱਥੇ ਜਿੰਨਾ ਮਰਜ਼ੀ ਵੀ ਹੋਣਾ, ਇਹ ਬਾਬੇ ਦੀ ਮਿਹਰ ਹੀ ਹੈ। ਹਾਂ, ਜਿੰਨਾ ਮਰਜ਼ੀ ਨੁਕਸਾਨ ਹੋਏ ਕਿਸੇ ਦਾ, ਬਾਹਰ ਹੋਏ, ਜਿੰਨਾ ਮਰਜ਼ੀ, ਇੱਥੇ ਮਾਲਕ ਦੀ ਕਿਰਪਾ।
ਇੱਥੇ ਨਹੀਂ ਪਾਣੀ ਆਣਾ?
ਨਾ, ਇੱਥੇ ਨਹੀਂ ਆਉਣਾ।
ਸਹੀ ਗੱਲ ਮਾਤਾ ਜੀ?
ਹਾਂਜੀ, ਸਹੀ ਹੈ ਪੁੱਤਰ, ਸਹੀ ਹੈ, ਝੂਠ ਨਹੀਂ ਬੋਲਣਾ। ਪਿੰਡ 'ਚ ਨਹੀਂ ਆਂਦਾ।
ਹਾਂ।
ਤੇ ਤੁਹਾਡੀ ਕਿੰਨੀ ਉਮਰ ਹੋ ਗਈ ਹੈ ਜੀ?
ਮੇਰੀ ਹੋ ਗਈ 80 ਕੁ ਸਾਲ ਦੀ ਹੋ ਗਈ ਹੋਣੀ ਹੈ।
80 ਸਾਲ ਦੀ ਹੋ ਗਈ।
ਹੁਣ ਬੰਦ ਹੋਈ ਭਾਵੇਂ।
ਇੰਨੀ ਉਮਰ 'ਚ ਤੁਸੀਂ ਪਾਣੀ ਨਹੀਂ ਦੇਖਿਆ ਇੱਥੇ ਜੀ?
ਨਹੀਂ, ਸਾਡੇ ਵਿਆਹ ਤੋਂ ਪਹਿਲੇ ਜਿਹੜਾ ਕੋਈ ਆਇਆ ਹੋਏਗਾ ਸਾਡੇ ਆਏ ਨੇ, ਪਰ ਉਂਝ ਪਿੱਛੇ ਪਿੱਛੇ ਸਾਡੇ ਤੁਸੀਂ ਪਰੇ ਪਰੇ ਬੜਾ
ਹਾਂ, ਮਤਲਬ ਵੀ ਨਗਰ 'ਚ ਨਹੀਂ ਆਂਦਾ, ਪਿੰਡ 'ਚ ਨਹੀਂ ਆਂਦਾ।
'ਚ ਨਹੀਂ ਆਇਆ, ਘਰਾਂ 'ਚ ਨਹੀਂ ਆਇਆ।
ਬਾਬਾ ਜੀ ਦੀ ਕਿਰਪਾ।
ਬਾਬਾ ਜੀ ਦੀ ਕਿਰਪਾ ਆ। ਇੱਕ ਵਾਰੀ ਆਹ ਡਿੰਗਾ ਹੋ ਗਿਆ ਮੰਦਰ, ਆਪਣੇ ਆਪ ਸਿੱਧਾ ਹੋ ਗਿਆ, ਭੁਚਾਲ ਨਾਲ ਆਪਣੇ ਆਪ।
ਉਹ ਕਿਸ ਤਰ੍ਹਾਂ ਹੋ ਗਿਆ?
ਬਾਬੇ ਦੀ ਕਿਰਪਾ ਨਾਲ ਹੀ ਹੋ ਗਿਆ।
ਨਹੀਂ, ਟੇਢਾ ਕਿੱਦਾਂ ਹੋ ਗਿਆ?
ਪਤਾ ਨਹੀਂ ਕਿਸ ਤਰ੍ਹਾਂ ਹੋਇਆ, ਫਿਰ ਆਖਣ ਸਿੱਧਾ ਵੀ ਹੋ ਗਿਆ।
ਭੁਚਾਲ ਆਇਆ ਸੀ, ਭੁਚਾਲ। ਹਾਂ, ਉਹਦੇ ਨਾਲ ਬੜਾ ਡਿੰਗਾ ਹੋ ਗਿਆ ਸੀ, ਫਿਰ ਆਪਣੇ ਆਪ ਹੀ ਸਿੱਧਾ ਹੋ ਗਿਆ।
ਇਹ 88 ਚ ਹੋਇਆ ਟੇਢਾ?
ਹਾਂ, ਬੜੇ ਚਿਰ ਦਾ ਗੱਲ ਆ।
ਭੈਣ ਜੀ?
ਬਾਬਾ ਜੀ ਦੀ ਬਹੁਤ ਕਿਰਪਾ ਹੈ, ਇੱਥੇ ਕੁਛ ਨੁਕਸਾਨ ਨਹੀਂ ਹੁੰਦਾ, ਸੇਫ ਹੈਗੇ ਆ।
ਅੱਛਾ ਜੀ।
ਹਾਂਜੀ, ਵਧੀਆ, ਬਾਬਾ ਜੀ ਦੀ ਬਹੁਤ ਕਿਰਪਾ।
ਮੰਦਰ ਟੇਢਾ ਹੋ ਗਿਆ ਕਹਿੰਦੇ ਸੀ?
ਹਾਂਜੀ, ਸਿੱਧਾ ਹੋ ਗਿਆ ਸੀ।
ਆਪਣੇ ਆਪ?
ਤਲੀ ਤੇ ਸਰੋਂ ਜਮਾਈ ਸੀ ਬਾਬਾ ਜੀ ਨੇ। ਹਾਂਜੀ।
ਬੜੀ ਕਿਰਪਾ ਬਾਬਾ ਜੀ ਦੀ।
ਹਾਂ, ਬਹੁਤ ਬੈਸਟ।
ਤੇ ਕਦੀ ਇੱਧਰ ਪਾਣੀ ਨਹੀਂ ਆਇਆ ਤੁਹਾਡੇ ਇੱਥੇ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ।
ਤੇ ਦੇਖੋ, ਇਹ ਕਿਰਪਾ ਵਾ ਜੀ ਬਾਬਾ ਜੀ ਦੀ, ਅਪਾਰ ਕਿਰਪਾ ਵਾ। ਔਰ ਇਹ ਕੋਈ ਛੋਟੀ ਗੱਲ ਨਹੀਂ, ਬੜੀ ਵੱਡੀ ਗੱਲ ਆ ਵੀ ਇਸ ਨਗਰ ਵਿੱਚ ਜਿਹੜਾ ਵਾ ਜੀ ਕਦੀ ਵੀ ਪਾਣੀ ਨਹੀਂ ਆਂਦਾ ਜੀ, ਜਿੰਨਾ ਮਰਜ਼ੀ ਹੜ੍ਹ ਆ ਜੇ। ਸੋ ਅੱਗੇ ਵੀ ਕੁਝ ਮਹਿਲਾਵਾਂ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੋ ਭੈਣ ਜੀ, ਕਹਿੰਦੇ ਤੁਹਾਡੇ ਇਸ ਨਗਰ 'ਚ ਪਾਣੀ ਨਹੀਂ ਆਂਦਾ ਜੀ, ਜਿੰਨਾ ਮਰਜ਼ੀ ਹੜ੍ਹ ਆ ਜੇ।
ਹਾਂ, ਨਹੀਂ ਆਂਦਾ। ਨਹੀਂ ਆਂਦਾ ਪਾਣੀ, ਠੀਕ ਹੈ। ਬਾਬਾ ਜੀ ਆ ਨਾ ਇੱਥੇ, ਬਾਬਾ ਜੀ ਦੀ ਕਿਰਪਾ ਹੈ, ਨਹੀਂ ਆਂਦਾ ਪਾਣੀ। ਹਾਂ, ਨਹੀਂ, ਬਾਬਾ ਜੀ ਡਿੰਗੇ ਹੋ ਗਏ ਤੇ ਸਿੱਧੇ ਹੋ ਗਏ, ਆਪਣੇ ਆਪ ਸਿੱਧੇ ਹੋ ਗਏ। ਹਾਂਜੀ।
ਕਿੱਦਾਂ ਮੰਦਰ ਟੇਢਾ ਹੋ ਗਿਆ? 88 'ਚ ਹੋਇਆ ਸੀ?
ਹਾਂ, ਹਾਂ, 88, ਹਾਂ।
88 ਚ ਆਇਆ। 88 ਚ ਟੇਢਾ ਹੋ ਗਿਆ। ਸ਼ਾਮੀਂ ਟੇਢਾ ਹੋ ਗਿਆ, ਸਵੇਰੇ ਜਦੋਂ ਮੱਥਾ ਟੇਕਣ ਆਏ ਤੇ ਆਪਣੇ ਆਪ ਸਿੱਧਾ ਹੋ ਗਿਆ। ਬਾਬੇ ਜੀ ਦੀ ਗੱਦੀ ਹੈ, ਸ਼ਕਤੀ ਹੈ, ਬਾਬਾ ਜੀ ਦੇ ਨਾਲ ਅਸੀਂ ਚਲੇ ਦੇ ਆਂ। ਸਾਡੇ ਇੱਥੇ ਕੁਛ ਨਹੀਂ ਹੁੰਦਾ। ਦੋ ਸਪਰ ਟੁੱਟੇ ਨਾ ਵੀ ਬਾਬਾ ਜੀ ਦੀ ਕਿਰਪਾ ਆ, ਦਇਆ ਆ, ਇਹ ਸਾਡਾ ਜਿਹੜਾ ਮਰਾੜਾ ਨਾ, ਇਹ ਬਚਿਆ ਦਾ ਹੈ।
ਹਾਂ। ਅੱਛਾ, ਇੱਕ ਚੀਜ਼ ਹੋਰ ਮੈਂ ਸੁਣਿਆ ਸੀ ਭੈਣ ਜੀ, ਕਹਿੰਦੇ ਵੀ 88 ਜਦੋਂ ਹੜ੍ਹ ਆਇਆ ਵਾ, ਪੂਰਾ ਇਲਾਕਾ ਡੁੱਬ ਗਿਆ ਸੀ। ਅੱਜ ਵੀ ਜਦੋਂ ਹੜ੍ਹ ਆਇਆ ਵਾ, ਹੁਣ ਵੀ ਹੜ੍ਹ ਆਇਆ, ਹੁਣ ਵੀ ਸਾਰਾ ਇਲਾਕਾ ਡੁੱਬਿਆ ਸੀ।
ਡੁੱਬ ਗਿਆ। ਸਾਡਾ ਮਰਾੜਾ ਸੇਫ ਹੈ।
ਮਰਾੜਾ ਬਚਿਆ।
ਮਰਾੜਾ ਸੇਫ ਹੈ। ਬਾਬੇ ਦੀ ਕਿਰਪਾ ਹੈ। ਬੱਚੇ ਉੱਠ ਕੇ ਰਾਤ ਗਏ ਆ, ਨੱਕੇ ਬੰਨ੍ਹੇ ਨੇ, ਸਭ ਕੁਛ ਕੀਤਾ ਵੀ ਬਾਬੇ ਦੀ ਕਿਰਪਾ। ਜੇ ਆਣਾ ਵੀ ਹੁੰਦਾ ਪਾਣੀ ਤੇ ਪਾਣੀ ਵੀ ਆ ਸਕਦਾ ਸੀ। ਵੀ ਇਹ ਬਾਬਾ ਜੀ ਦੀ ਮਿਹਰ ਹੈ। 40 ਸਾਲ ਸਾਨੂੰ ਵੀ ਹੋ ਗਿਆ ਇਹਦੇ। ਅਸੀਂ ਜਿੰਨਾ ਬਾਬੇ ਤੇ ਭਰੋਸਾ ਕਰਨੇ ਆਂ ਨਾ, ਇੰਨਾ ਅਸੀਂ ਕਿਸੇ ਤੇ ਨਹੀਂ ਕਰਦੇ। ਇੱਕ ਠਾਕੁਰ ਜੀ ਸਾਡੇ ਬਿੰਦਾਵਨੀਏ, ਬਸ।
ਅੱਛਾ ਭੈਣ ਜੀ, ਕਹਿੰਦੇ ਵੀ 88 ਜਦੋਂ ਮੰਦਰ ਟੇਢਾ ਹੋ ਗਿਆ ਸੀ, ਹਾਂਜੀ, ਉਦੋਂ ਕਹਿੰਦੇ ਵੀ ਆਰਮੀ ਵਾਲੇ ਵੀ ਆਏ ਸੀ ਇਹਨੂੰ ਸਿੱਧਾ ਕਰਨ ਵਾਸਤੇ, ਪਰ ਆਪਣੇ ਆਪ ਹੀ ਬਾਬਾ ਜੀ
ਆਪਣੇ ਆਪ ਹੀ ਸ਼ਕਤੀ ਨਾਲ ਸਿੱਧਾ ਹੋਇਆ ਬਾਬਾ ਜੀ ਦਾ ਮੰਦਰ। ਹਾਂ।
ਕਿਆ ਹੀ ਬਾਤ। ਭੈਣ ਜੀ, ਇੱਕ ਮਿੰਟ ਰੁਕਿਓ। ਤੁਹਾਡੀ ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਹੋ ਗਈ 65 ਸਾਲ।
65 ਸਾਲ ਦੀ। ਹਾਂਜੀ। ਤੁਸੀਂ ਕੀ ਕੀ ਦੇਖਿਆ ਇੱਥੇ? ਕਹਿੰਦੇ ਬੜੇ ਅਦਭੁਤ ਇੱਥੇ ਹੁੰਦੇ ਆ ਜੀ।
ਅਸੀਂ ਬਹੁਤ ਸ਼ਕਤੀ ਦੇਖੀ ਆ ਬਾਬੇ ਦੀ, ਜਦੋਂ ਦੇ ਅਸੀਂ ਆਏ ਦੇ ਆਂ, ਸ਼ਕਤੀ, ਸ਼ਕਤੀ।
ਅੱਛਾ ਜੀ।
ਹਾਂਜੀ, ਅਸੀਂ ਬਹੁਤ ਭਰੋਸਾ ਬਾਬੇ ਤੇ।
ਵਾਹ ਜੀ ਵਾਹ। ਕਹਿੰਦੇ ਕਈ ਇੱਥੇ ਲੀਲਾਵਾਂ ਹੁੰਦੀਆਂ ਵਾ ਜੀ।
ਬਹੁਤ ਲੀਲਾ ਹੁੰਦੀਆਂ ਨੇ ਬਾਬੇ ਦੀ, ਬਹੁਤ ਲੀਲਾ ਹੁੰਦੀਆਂ।
ਸੋ ਦੇਖੋ, ਇਹ ਜਿਹੜੀਆਂ ਇੱਥੇ ਲੀਲਾਵਾਂ ਹੁੰਦੀਆਂ ਜੀ, ਉਹਦਾ ਵਰਣਨ ਕਰ ਰਹੇ ਨੇ। ਸੋ ਮਹਿਲਾਵਾਂ ਨੇ ਪਿੰਡ ਦੀਆਂ ਜਿਹੜੀ ਦੱਸ ਰਹੀਆਂ ਨੇ, ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ। ਬਾਬਾ ਜੀ ਦੀ ਭੈਣ ਜੀ ਕਹਿੰਦੇ ਬੜੀ ਸ਼ਕਤੀ ਹੈ ਜੀ ਇੱਥੇ।
ਹਾਂਜੀ।
ਕਹਿੰਦੇ ਜੇ ਪਾਣੀ ਨਹੀਂ ਕਦੀ ਆਇਆ ਤੁਹਾਡੇ?
ਨਹੀਂ।
ਆਹ ਹੁਣ ਜਿਹੜਾ ਹੜ੍ਹ ਆਇਆ, ਚ ਆਇਆ ਪਾਣੀ?
ਨਹੀਂ।
ਨਹੀਂ ਆਇਆ?
ਨਹੀਂ।
ਬੜੀ ਵੱਡੀ ਗੱਲ ਹੈ ਜੀ।
ਹਾਂਜੀ।
ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਤੇ ਸਾਡੇ ਬਾਬਾ ਜੀ ਦੀ ਕਿਰਪਾ ਆ, ਸਿਰਫ ਬਾਬਾ ਜੀ ਦੀ ਕਿਰਪਾ ਆ, ਬਾਬੇ ਦੀ ਅੱਖ ਸਵੱਲੀ ਆ ਤੇ ਕੁਛ ਨਹੀਂ ਹੈ, ਸਾਡਾ ਬਾਲ ਵਿੰਗਾ ਵੀ ਨਹੀਂ ਹੋ ਸਕਦਾ। ਹਾਂ।
ਇਹ ਬਾਬਾ ਆਸਨ ਜੀ ਦਾ ਸਥਾਨ?
ਇਹ ਬਾਬਾ ਆਸਨ ਜੀ ਹੈਗੇ ਆ, ਬਾਬਾ ਜੀ ਆਸਨ ਵਾਲੇ।
ਤੁਸੀਂ ਭੈਣ ਜੀ ਬੜਾ ਉਮਰ ਹੰਢਾਈ ਆ, ਪਰ ਕਦੀ ਪਾਣੀ ਨਹੀਂ ਵੇਖਿਆ?
ਹਾਂਜੀ। ਨਹੀਂ ਵੇਖਿਆ, ਨਹੀਂ ਵੇਖਿਆ।
ਦੇਖੋ, ਇਹ ਚੀਜ਼ਾਂ ਜਿਹੜੀਆਂ ਵਾ ਜੀ, ਇਹ ਹਾਂਜੀ, ਕੀ ਕਹੋਗੇ ਭੈਣ ਜੀ ਬਾਬਾ ਜੀ ਵੱਲੋਂ?
ਬਾਬਾ ਜੀ ਵੱਲੋਂ ਬਹੁਤ ਵਧੀਆ ਵਾ, ਬਹੁਤ ਮਤਲਬ ਕਿ ਆਨੰਦ ਹੈ, ਮਤਲਬ ਕਿ ਬਹੁਤ ਤਰੱਕੀ ਮੰਦਰ ਦੀ। ਜਦੋਂ ਜੀ ਬਾਬਾ ਜੀ ਹੁਣੇ ਆਏ ਆ ਨਾ, ਮੰਦਰ ਦੀ ਬਹੁਤ ਜ਼ਿਆਦਾ ਤਰੱਕੀ ਹੋਈ ਹੈ ਤੇ ਮਤਲਬ ਕਿ ਮਜ਼ਾ ਵੀ ਬਹੁਤ ਆਉਂਦਾ, ਬਹੁਤ ਆਨੰਦ ਮਿਲਦਾ ਮੰਦਰ ਆ ਕੇ। ਹਾਂਜੀ, ਬਹੁਤ ਖੁਸ਼ੀ।
88 ਤੋਂ ਪਹਿਲੇ ਕਹਿੰਦੇ ਪਏ?
88 ਤੋਂ ਪਹਿਲਾਂ ਵੀ ਹੈਗੇ ਸੀ ਚਮਤਕਾਰ ਕਾਫੀ ਕੀਤੇ। ਜਦੋਂ ਫਲੱਡ ਆਇਆ ਤੇ ਜਦੋਂ ਉੱਪਰ ਗੁੰਬਦ ਟੇਢਾ ਹੋ ਗਿਆ, ਉਸ ਟਾਈਮ ਸਰਪੰਚ ਮੇਰੇ ਹਸਬੈਂਡ ਸੀ। ਅਸੀਂ ਸਵੇਰੇ ਸਭ ਮਜ਼ਦੂਰ ਲੈ ਕੇ ਠੀਕ ਕਰਨ ਵਾਸਤੇ, ਉਹ ਆਪਣੇ ਆਪ ਹੀ ਸਿੱਧਾ ਹੋ ਗਿਆ। ਉਹਦੇ ਬਾਅਦ ਇਹ ਮਾਨਤਾ ਇੰਨੀ ਹੈ, ਬਾਕੀ ਮਿਹਰ ਜਿਹੜੀ ਬਾਬਾ ਜੀ ਨੇ ਕੀਤੀ ਹੈਗੀ, ਇਹਦੇ ਕਾਰਨ ਬਹੁਤ ਜ਼ਿਆਦਾ।
ਬੜੀ ਸ਼ਕਤੀ ਵਾਲੀ ਜਗ੍ਹਾ ਜੀ।
ਬਹੁਤ ਜ਼ਿਆਦਾ ਸ਼ਕਤੀ। ਕੋਈ ਵੀ ਹਾਂ, ਕੋਈ ਵੀ ਚੀਜ਼ ਕੁਛ ਐਸਾ ਰਹਿ ਜਾਏ, ਅਸੀਂ ਇੱਥੇ ਮੰਨਤ ਮੰਨਦੇ, ਪੂਰੀ ਆਸ ਪੂਰੀ ਹੁੰਦੀ।
ਬੜੇ ਇੱਥੇ ਲੱਗੇ ਨੌਕਰੀਆਂ ਤੇ ਜੀ। ਤੇ ਭੈਣ ਜੀ?
ਹਾਂਜੀ, ਅਸੀਂ ਇਹ ਬੋਲਾਂਗੇ, ਜਦੋਂ ਦੇ ਸਾਡੇ ਬਾਬਾ ਬਾਲਾ ਨਾਥ ਜੀ ਆਏ ਹੋਏ ਨਾ, ਉਦੋਂ ਦਾ ਮਤਲਬ ਕਿ ਬਹੁਤ ਇਹਨਾਂ ਤਰੱਕੀ ਕੀਤੀ ਹੈ, ਬਹੁਤ ਬੱਚਿਆਂ ਨੂੰ ਆਪਣੇ ਗਲ ਨਾਲ ਲਾਇਆ, ਆਪਣੇ ਚਰਨਾਂ ਦੇ ਨਾਲ ਜੋੜਿਆ ਔਰ ਲੇਡੀਜ਼ ਕਾਫੀ ਕਾਫੀ ਜੋ ਨਹੀਂ ਜਾਣਦੀਆਂ, ਉਹ ਵੀ ਆਉਣ ਲੱਗੀਆਂ ਕਿ ਬਾਬਾ ਜੀ ਨੇ ਕਿੰਨੀ ਚਰਚਾ ਰਚਾਈ ਹੈ, ਕਿ ਸਾਨੂੰ ਬਹੁਤ ਚੰਗਾ ਲੱਗਦਾ ਕਿ ਬਾਬਾ ਜੀ ਦੀ ਜਿਹੜੀ ਉਮਰ ਹੈ ਵੱਧ ਤੋਂ ਵੱਧ ਹੋਵੇ, ਕਿਉਂਕਿ ਸਾਰੇ ਜੋ ਬੱਚੇ ਪਿਛਲੇ ਆਉਣ ਵਾਲੇ ਆ, ਉਹ ਵੀ ਦੇਖਣ ਕਿ ਸਾਡੇ ਬਾਬੇ ਆਸਨ ਦਾ ਸਥਾਨ ਇੰਨਾ ਸੱਚਾ ਉੱਚਾ ਹੈ ਕਿ ਸਾਨੂੰ ਬਾਬੇ ਦੀ ਇਹ ਬਖਸ਼ਣਹਾਰ ਹੈ ਕਿ ਬਾਬੇ ਨੂੰ ਹਰ ਚੀਜ਼ ਤੋਂ ਬਚਣਾ ਚਾਹੀਦਾ। ਬਾਬਾ ਜੀ ਨੂੰ ਕੋਈ ਰੋਗ ਨਹੀਂ ਲੱਗਣਾ ਚਾਹੀਦਾ। ਬਾਬਾ ਜੀ ਦੇ ਸਾਰੇ ਕਸ਼ਟ ਦੂਰ ਹੋਣੇ ਚਾਹੀਦੇ ਆ। ਜੋ ਸੰਗਤਾਂ ਦਾ ਫਲ ਹੈ, ਉਹ ਬਾਬਾ ਜੀ ਨੂੰ ਲੱਗਣਾ ਚਾਹੀਦਾ ਕਿ ਬਾਬਾ ਜੀ ਸਾਡੇ ਬਹੁਤ ਚੰਗੇ ਆ। ਅਸੀਂ ਇਹ ਹਾਂਜੀ, ਚੱਲਦੇ ਰਹਿੰਦੇ ਨੇ, ਸਾਨੂੰ ਬਹੁਤ ਮਜ਼ਾ ਆਉਂਦਾ।
ਸਮਾਗਮ ਤੁਹਾਡੇ ਚੱਲਦੇ ਰਹਿੰਦੇ ਮੈਂ ਦੇਖਿਆ।
ਵੈਸੇ ਅਸੀਂ ਤੇ ਡੇਲੀ ਆਉਂਦੇ ਹਾਂ।
ਮਥੁਰਾ ਵਰਿੰਦਾਵਨ ਹੀ ਬਣਾਇਆ ਹੋਇਆ ਜੀ।
ਬਿਲਕੁਲ ਜੀ, ਅਸੀਂ ਤੇ ਡੇਲੀ ਆਉਂਦੇ ਹਾਂ। ਸ਼ੁਰੂ ਤੋਂ ਮੇਰਾ 30 ਸਾਲ ਹੋ ਗਿਆ ਵਿਆਹ ਹੋਏ ਦੇ। ਮੈਂ ਕੁਛ ਟਾਈਮ ਹੋਇਆ ਕਿ ਮਜਬੂਰੀ ਨੂੰ ਨਹੀਂ ਆਉਂਦੀ ਐਵੇਂ, ਨਹੀਂ ਤੇ ਮੈਂ ਹਰ ਰੋਜ਼ ਬਾਬੇ ਆਸਨ ਆਉਂਦੀ। ਮੇਰੀ ਵੀ ਕਾਫੀ ਤਰੱਕੀ ਹੋਈ ਹੈ। ਮੇਰੇ ਦੋ ਬੇਟੀਆਂ, ਇੱਕ ਟੀਚਰ ਹੈ, ਇੱਕ ਫਾਰਮੇਸੀ ਆਫੀਸਰ ਹੈ। ਇਹ ਇਸ ਬਾਬੇ ਦੀ ਦਇਆ ਦੀ ਮਿਹਰ ਨਾਲ ਹੋਇਆ ਹੈ। ਬੱਚਾ ਮੇਰਾ ਬੀ ਫਾਰਮੇਸੀ ਕਰ ਰਿਹਾ, ਉਹ ਇਸ ਬਾਬੇ ਦੀ ਕਿਰਪਾ ਨਾਲ ਕਰ ਰਿਹਾ। ਇਸ ਵੇਲੇ ਦੋ ਸਮੈਸਟਰ ਉਹਦੇ ਕਲੀਅਰ ਹੈ। ਬਸ ਇਹ ਬਾਬੇ ਦੇ
ਬਾਬੇ ਦਾ ਆਸ਼ੀਰਵਾਦ ਹੀ ਹੈ।
ਆਸ਼ੀਰਵਾਦ ਹੈ।
ਬਾਬੇ ਦੀ ਮਿਹਰਬਾਨੀ ਆ, ਇੱਥੋਂ ਤੱਕਰ ਪਹੁੰਚਾ ਤੇ ਇੱਥੋਂ ਤੱਕਰ ਪਹੁੰਚਾਇਆ ਬਾਬੇ ਨੇ, ਆਪਣੀ ਸ਼ਕਤੀ ਪੂਰੀ ਦਿਖਾਈ ਹੈ ਤੇ ਪੂਰੀ ਦਿਖਾਈ ਹੈ।
ਇੱਧਰ ਆ ਜਾਓ ਭੈਣ ਜੀ, ਇੱਥੇ ਆ ਜਾਓ। ਹਾਂਜੀ।
ਇੱਕ ਵਾਰੀ ਪਹਿਲੋਂ ਵੀ ਹੋਇਆ ਸੀ, ਡਿੰਗਾ ਹੋ ਗਿਆ ਸੀ, ਆ ਸਾਡੀ ਹੋਸ਼ 'ਚ ਦਿਖਦੇ ਦਿਖਦੇ ਸਿੱਧਾ ਹੋ ਗਿਆ ਸੀ।
ਤੇ ਬਾਬੇ ਬਾਝੋਂ ਅਸੀਂ ਕਿਸੇ ਕੰਮ ਦੇ ਨਹੀਂ। ਬਾਬੇ ਦੀ ਧੰਨ ਧੰਨ ਹੈ ਤੇ ਧੰਨ ਧੰਨ ਹੈ।
ਪਾਣੀ ਨਹੀਂ ਇੱਥੇ ਆਉਂਦਾ ਕਹਿੰਦੇ?
ਨਾ, ਨਹੀਂ ਆਂਦਾ, ਬਿਲਕੁਲ ਨਹੀਂ ਆਂਦਾ।
ਬਾਬੇ ਦੀ ਕਿਰਪਾ ਨਾਲ ਸਾਡਾ ਦਿਨ ਵੀ ਬਾਬੇ ਦੀ ਕਿਰਪਾ ਦੇ ਨਾਲ ਚੱਲਦਾ ਤੇ ਰਾਤ ਵੀ। ਅਸੀਂ ਇਹਦੇ ਆਸਰੇ ਜੀ ਰਹੇ ਹਾਂ। ਬਾਬਾ ਹੀ ਹੈ ਤੇ ਅਸੀਂ ਹਾਂ, ਜੇ ਬਾਬਾ ਹੀ ਨਹੀਂ ਤੇ ਅਸੀਂ ਵੀ ਕੁਛ ਨਹੀਂ ਹੈਗੇ। ਸਾਡਾ ਦਿਨ ਰਾਤ ਇਹਦੇ ਨਾਲ ਹੀ ਹੈ, ਹਰ ਦਿਨ ਤਿਉਹਾਰ ਇਹਨਾਂ ਦੀ ਕਿਰਪਾ ਨਾਲ
ਚੱਲੇ। ਜਿਹੜੇ ਬੱਚੇ ਇੱਥੇ ਸੇਵਾ ਕਰਦੇ ਜੀ, ਉਹ ਚੰਗੀ ਚੰਗੀ ਨੌਕਰੀਆਂ ਕਰ ਰਹੇ ਆ ਬੱਚੇ ਬਾਹਰ।
ਬੜੀ ਕਿਰਪਾ, ਬਹੁਤ ਜ਼ਿਆਦਾ ਕਿਰਪਾ, ਬੱਚਿਆਂ ਤੇ ਵੀ ਬਹੁਤ ਕਿਰਪਾ ਹੈ। ਹਾਂਜੀ, ਬਹੁਤ ਵਧੀਆ। ਨਸ਼ਿਆਂ ਤੋਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਦਿੱਤਾ ਹੈ ਉਹਨਾਂ ਬੱਚਿਆਂ ਨੂੰ ਇਸ ਨਸ਼ੇ ਤੋਂ। ਬਾਬੇ ਨੇ ਸਾਡੀ ਹਰ ਪਾਸੇ ਕਿਰਪਾ ਕੀਤੀ ਹੈ। ਐਡੀ ਪ੍ਰਾਕ੍ਰਿਤਿਕ ਆਪਦਾ ਆਈ ਦੀ, ਉਹ ਤੋਂ ਵੀ ਸਾਨੂੰ ਬਚਾਇਆ ਹੈ।
ਦੇਖੋ, ਇਹ ਬੜੀ ਵੱਡੀ ਗੱਲ ਆ ਜੀ। ਇਹ ਜਿਹੜੀ ਆਪਦਾ ਸੀ ਨਾ, ਬੜੀ ਵੱਡੀ ਆਪਦਾ ਸੀ ਔਰ ਇਹਦੇ ਨਾਲ ਕੋਈ ਤੋਂ ਬਚਿਆ ਨਹੀਂ ਹੈਗਾ ਜੀ।
ਬਾਬੇ ਦੇ ਹੁੰਦਿਆਂ ਅਸੀਂ ਬਿਲਕੁਲ ਨਹੀਂ ਘਬਰਾਉਂਦੇ।
ਨਾ, ਨਾ।
ਅਸੀਂ ਕਹਿੰਦੇ ਜੇ ਬਾਬਾ ਜੀ ਹੈ ਤੇ ਅਸੀਂ ਵੀ ਹੈਗੇ ਹਾਂ। ਸਾਨੂੰ ਪਤਾ ਬਾਬਾ ਜੀ ਸਾਨੂੰ ਕੁਛ ਨਹੀਂ ਆਣਾ। ਬਾਹਰ ਦੇ ਪਿੰਡਾਂ ਨੇ ਸਾਡੇ ਪਿੰਡ ਦੇ ਵਿੱਚ ਸ਼ਰਨ ਲਈ ਹੈ, ਲੇਕਿਨ ਇੱਥੋਂ ਕੋਈ ਭੁੱਖਾ ਨਹੀਂ।
ਇੱਥੋਂ ਲੰਗਰ ਬਣ ਬਣ ਕੇ ਜਾਂਦਾ ਹੈ।
ਇੱਥੋਂ ਲੰਗਰ ਬਣ ਬਣ ਕੇ ਜਾਂਦਾ ਹੈ ਹਰ ਇੱਕ ਦਾ।
ਦੇਖੋ, ਤੁਸੀਂ ਦਰਿਆ ਦੇ ਉੱਪਰ ਬੈਠੇ ਦੇ ਹੋ, ਹਨਾ, ਫਿਰ ਤੁਹਾਡੇ ਇੱਥੋਂ
ਫਿਰ ਸਾਨੂੰ
ਮੰਦਰ ਚੋਂ ਲੰਗਰ ਉੱਥੇ ਜਾਂਦਾ ਰਿਹਾ, ਬਾਹਰ ਜਿੱਥੇ ਜਿੱਥੇ ਜਨਤਾ ਬੈਠੀ ਸੀ ਨਾ, ਬਾਬੇ ਨਾਲ।
ਬਾਹਰ ਪਤਾ ਕੀ ਰੌਲਾ ਸੀ ਜੀ, ਵੀ ਇਹ ਜਿਹੜਾ ਮਰਾੜਾ ਡੁੱਬ ਗਿਆ ਦਾ ਜੀ।
ਆਹੋ, ਨਹੀਂ।
ਸੋਚਦੇ ਸੀ?
ਬਾਹਰ ਦਿਆਂ ਨੂੰ ਮਰਾੜੇ ਵਾਲਿਆਂ ਨੇ ਸ਼ਰਨ ਦਿੱਤੀ। ਐਸੇ ਮੰਦਰ ਦੇ ਵਿੱਚੋਂ ਭੋਜਨ ਬਣ ਕੇ ਉਹਨਾਂ ਸ਼ਰਨਾਰਥੀਆਂ ਨੂੰ, ਉਹਨਾਂ ਦਾ ਪੇਟ ਭਰਿਆ ਜਾਂਦਾ ਸੀਗਾ। ਬਾਬਾ ਜੀ ਦੀ ਕਿਰਪਾ ਨਾਲ ਕਿਸੇ ਗੱਲ ਦੀ ਕਮੀ ਨਹੀਂ ਹੈਗੀ ਸਾਡੇ ਪਿੰਡ 'ਚ ਵੀ ਨਹੀਂ, ਪਿੰਡ ਦੇ ਵਾਸੀਆਂ ਦੇ ਵਿੱਚ ਵੀ ਕੋਈ ਕਮੀ ਨਹੀਂ ਹੈਗੀ। ਬਾਬੇ ਨੇ ਫੁੱਲ ਕਿਰਪਾ ਰੱਖੀ ਦੀ ਹੈ।
ਸ਼ੁਕਰੀਆ ਭੈਣ ਜੀ, ਸ਼ੁਕਰੀਆ। ਸੋ ਦੇਖੋ, ਇਹ ਗੱਲਬਾਤ ਕਰ ਰਹੇ ਸੀ ਮਹਿਲਾਵਾਂ ਨਾਲ ਔਰ ਸੱਚਾਈ ਵੀ ਹੈ ਕਿਤੇ ਨਾ ਕਿਤੇ ਜੀ। ਬਾਬਾ ਜੀ ਦੀ ਜੇ ਕਿਰਪਾ ਹੈਗੀ ਹੈ ਨਾ, ਤਾਂ ਲੋਕ ਉਹਦਾ ਵਰਣਨ ਵੀ ਕਰਦੇ ਨੇ। ਸੋ ਗਣੇਸ਼ ਉਤਸਵ ਵੀ ਚੱਲਦਾ ਪਿਆ ਇੱਥੇ ਜੀ। ਸੋ ਦੇਖੋ ਵੀ ਇਸ ਆਪਦਾ ਵਿੱਚ ਐਡੀ ਵੱਡੀ ਜਿਹੜੀ ਇਹ ਆਫਤ ਆਈ ਆ, ਉਹਦੇ ਵਿੱਚ ਜਿਹੜਾ ਵਾ ਜੀ ਬਾਬਾ ਆਸਨ ਜੀ ਤੇ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਪਿਆਰ ਜਿਹੜਾ ਵਾ ਉਹ ਦਿਖਾਈ ਦਿੰਦਾ ਵਾ। ਔਰ ਬੜੇ ਵੱਡੇ ਪੱਧਰ ਤੇ ਲੋਕ ਇੱਥੇ ਪਹੁੰਚਦੇ ਨੇ। ਰਾਮ ਕਥਾ ਚੱਲਦੀ ਪਈ ਹੈ ਜੀ। ਲੋਕਾਂ ਦੀ ਦੇਖੋ, ਖਾਸ ਕਰਕੇ ਤੰਦਰੁਸਤੀ ਵਾਸਤੇ ਜਿਹੜੀ ਆ ਬਾਬਾ ਮਹਾਰਾਜ ਨੇ ਜਿਹੜਾ ਵਾ ਜੀ ਇਹ ਰਾਮ ਕਥਾ ਰਖਾਈ ਆ ਵੀ ਲੋਕਾਂ ਦੀ ਜਿਹੜੀ ਆ ਤੰਦਰੁਸਤੀ ਵਾਸਤੇ ਜਿਹੜੀ ਮਨੋਕਾਮਨਾ ਮੰਗੀ ਜਾਵੇ ਔਰ ਭਗਵਾਨ ਦੀ ਜਿਹੜੀ ਲੋਕਾਂ ਤੇ ਕਿਰਪਾ ਜਿਹੜੀ ਬਣੀ ਰਹੇ, ਇਹ ਜਿਹੜੀ ਆਪਦਾ ਆਈ ਹੈ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਦੀਆਂ ਜੀ, ਕਿਤੇ ਨਾ ਕਿਤੇ ਇਸ ਪਵਿੱਤਰ ਔਰ ਇਤਿਹਾਸਿਕ ਮੰਦਿਰ ਨੂੰ ਦੱਸਦੇ ਨੇ ਵੀ ਕੋਈ 1500-1600 ਸਾਲ ਪੁਰਾਣਾ ਇਹ ਮੰਦਿਰ ਹੈ ਜੀ। 1500-1600 ਸਾਲ ਪੁਰਾਣਾ ਮੰਦਿਰ ਆ ਔਰ ਇਸ ਮੰਦਿਰ ਦਾ ਇਤਿਹਾਸ ਵੀ ਬੜਾ ਡੂੰਘਾ ਵਾ ਔਰ ਕਿਰਪਾ ਵੀ ਸੰਗਤਾਂ ਤੇ ਬੜੀ ਆ ਜੀ, ਅਪਾਰ ਕਿਰਪਾ ਵਾ। ਸੋ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਦੇ ਹਾਂ, ਕਿਉਂਕਿ ਇਹ ਬੜੀ ਵੱਡੀ ਗੱਲ ਹੈ ਵੀ ਜਿਹੜਾ 88 'ਚ ਦੇਖੋ ਹੜ੍ਹ ਆਇਆ ਸੀ, ਉਦੋਂ ਵੀ ਪਾਣੀ ਨਹੀਂ ਆਇਆ ਔਰ ਅੱਜ ਜਿਹੜਾ ਹੜ੍ਹ ਆਇਆ ਵਾ, ਅੱਜ ਵੀ ਪਾਣੀ ਨਹੀਂ ਆਇਆ। ਇਹ ਕੋਈ ਛੋਟੀ ਗੱਲ ਨਹੀਂ ਹੈ, ਬੜੀ ਵੱਡੀ ਗੱਲ ਹੈ ਜੀ। ਸੋ ਇਹ ਕੁਛ ਵਿਅਕਤੀ ਬੰਦੇ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬ੍ਰਦਰ, ਇੱਕ ਮਿੰਟ। ਕਹਿੰਦੇ ਵੀ 88 'ਚ ਵੀ ਨਹੀਂ ਪਾਣੀ ਆਇਆ ਤੁਹਾਡੇ ਔਰ ਅੱਜ ਵੀ ਪਾਣੀ ਨਹੀਂ ਆਇਆ। ਉਹ ਪਾਣੀ ਹਰ ਬੰਨੇ ਆ ਗਿਆ, ਤੁਹਾਡੇ ਕਿਉਂ ਨਹੀਂ ਆਇਆ?
ਭਾਜੀ, ਟੋਟਲੀ ਸਾਰੇ ਇਲਾਕੇ 'ਚ ਪਾਣੀ ਹੈਗਾ ਆ, ਇਸ ਤਰ੍ਹਾਂ ਫੈਲਿਆ ਸੀ। ਸਾਡੀ ਜਗ੍ਹਾ ਬਿਲਕੁਲ ਸੇਫ ਰਹੀ ਹੈ। ਇਹ ਬਾਬਾ ਜੀ ਦੇ ਆਸ਼ੀਰਵਾਦ ਨਾਲ ਹੀ ਹੈ। 88 'ਚ ਵੀ ਇਹ ਮੰਦਿਰ ਉਸ ਟਾਈਮ ਟੇਢਾ ਹੋ ਗਿਆ ਸੀ, ਆਪਾਂ ਤਾਂ ਨਹੀਂ ਹੈਗੇ ਉਸ ਟਾਈਮ, ਤੇ ਸਿੱਧਾ ਹੋਇਆ ਆਪਣੇ ਆਪ ਹੀ।
ਆਪਣੇ ਆਪ ਹੀ ਹੋ ਗਿਆ।
ਤੇ ਹੁਣ ਇਸ ਜਗ੍ਹਾ ਤੇ ਬਿਲਕੁਲ ਇਹ ਚਾਰ ਚੁਫੇਰੇ ਪਾਣੀ ਹੈ।
ਆਪਣੇ
ਬਾਬਾ ਜੀ ਨੇ ਤੁਹਾਡੇ ਨਗਰ ਨੂੰ ਸਮਝ ਲਈ ਕਹਿ ਸਕਦੇ ਕੀਲਤਾ ਵਾ ਵੀ ਉਹਨਾਂ ਨੇ ਆਪਣੀ ਸ਼ਕਤੀ ਦੇ ਨਾਲ ਵੀ ਇੱਥੇ ਪਾਣੀ ਨਹੀਂ ਆ ਸਕਦਾ।
ਇਸ ਤਰ੍ਹਾਂ ਹੀ ਗੱਲ ਹੈ, ਸੱਚਾਈ ਹੈ।
ਹੈ ਨਾ ਜੀ?
ਬਿਲਕੁਲ ਸੱਚ ਹੈਗਾ।
ਬੜੀ ਕਿਰਪਾ ਤੁਹਾਡੇ ਤੇ ਫਿਰ।
ਫੁੱਲ ਕਿਰਪਾ ਆ। ਚਲੋ ਕਿਰਪਾ ਚਾਹੀਦੀ ਆ, ਸਾਰਿਆਂ ਦੇ ਆਸ਼ੀਰਵਾਦ ਬਣਿਆ ਰਹਿਣਾ ਚਾਹੀਦਾ ਆ, ਇਸ ਤਰ੍ਹਾਂ ਹੀ ਬਣਿਆ ਰਹੇ। ਆਪਾਂ ਤਾਂ ਇਹੀ ਸਾਰਿਆਂ ਅੱਗੇ ਪ੍ਰਾਰਥਨਾ ਕਰਦੇ ਹਾਂ।
ਦੇਖੋ, ਇਹ ਬੜੀ ਔਖੀ ਘੜੀ ਸੀ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜਾ ਵਾ ਜੀ ਔਖੀ ਘੜੀ ਵੀ ਜਿਹੜੀ ਨਿਕਲ ਜਾਣੀ ਆ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹਿਣਾ ਵਾ। ਔਰ ਇਸ ਦੇਖੋ 1500, 1600 ਸਾਲ ਪੁਰਾਣਾ ਮੰਦਿਰ ਹੈ, ਇਤਿਹਾਸਿਕ ਮੰਦਿਰ ਆ ਔਰ ਬਾਬਾ ਆਸਨ ਜੀ ਦਾ ਪਵਿੱਤਰ ਸਥਾਨ ਆ ਪਿੰਡ ਮਰਾੜੇ ਵਿੱਚ ਜੀ। ਸੋ ਜ਼ਰੂਰ ਆਇਓ, ਦਰਸ਼ਨ ਕਰਿਓ ਭਗਵਾਨ ਦੇ ਜੀ। ਇਸ ਮੰਦਿਰ ਵਿੱਚ ਜਾ ਕੇ ਹਰ ਮਨੋਕਾਮਨਾ ਇੱਥੇ ਪੂਰਨ ਹੁੰਦੀ ਆ। ਸੋ ਸ਼ਰਧਾਲੂਆਂ ਨਾਲ ਲਾਈਵ ਗੱਲ ਕੀਤੀ ਹੈ ਜੀ, ਲੋਕਾਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਦਿੱਤੇ ਆ। ਸੋ ਹਰੇਕ ਦੀ ਜਿਹੜੀ ਹੈ ਜੀ ਆਪਣੀ ਅਲੱਗ ਕਹਾਣੀ ਆ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਜੀ ਸੰਸਕਾਰ ਹਰ ਚੀਜ਼ ਜਿਹੜੀ ਹੈ ਇਸ ਦਰਬਾਰ ਤੇ ਮਿਲਦੀ ਆ। ਜਿਹੜੇ ਮਹਾਰਾਜ ਇੱਥੇ ਗੱਦੀ ਤੇ ਵਿਰਾਜਮਾਨ ਨੇ, ਉਹ ਬੱਚਿਆਂ ਨੂੰ ਚੰਗੇ ਰਾਹ ਦਿਖਾ ਰਹੇ ਨੇ, ਚੰਗੇ ਰਸਤੇ ਪਾ ਰਹੇ ਨੇ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਤੁਸੀਂ ਸ਼ਾਮ ਨੂੰ ਜਾਂ ਸਵੇਰੇ ਦੇਖ ਲਿਓ, ਆਰਤੀ ਵਿੱਚ ਜਿਹੜਾ ਬੜੇ ਵੱਡੇ ਪੱਧਰ ਤੇ ਜਿਹੜੇ ਨੌਜਵਾਨ ਜਿਹੜੇ ਸ਼ਾਮਲ ਹੁੰਦੇ ਆ ਜੀ। ਇਹ ਸਾਰੀ ਚੀਜ਼ਾਂ ਇਸ ਮੰਦਿਰ 'ਚ ਵੇਖਣ ਨੂੰ ਮਿਲਦੀਆਂ ਪਈਆਂ ਵਾ ਜੀ। ਸੋ ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਸ ਸਾਈਡ ਤੇ ਵੀ ਕੁਝ ਬੈਠੇ ਦੇ ਆ ਜੀ ਵਿਅਕਤੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਸੋ ਦੇਖੋ ਭਾਜੀ, ਲੋਕਲ ਜਾਂ ਤੁਸੀਂ ਬਾਹਰੋਂ ਕਿਤੋਂ?
ਬਾਹਰੋਂ ਆਏ ਹਾਂ।
ਬਾਹਰੋਂ ਆਏ।
ਬਕਨੌਰ, ਪਿੰਡ ਬਕਨੌਰ ਤੋਂ।
ਬਕਨੌਰ, ਅੱਛਾ। ਕਹਿੰਦੇ ਬੜਾ ਪਵਿੱਤਰ ਸਥਾਨ ਆ ਜੀ ਇਹ।
ਹਾਂਜੀ, ਅਸੀਂ ਤੇ ਬਾਹਰ ਦੇ ਹਾਂ ਜੀ।
ਹਾਂ, ਨਹੀਂ, ਇਹ ਜਗ੍ਹਾ ਦੇ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਜਗ੍ਹਾ।
ਬਹੁਤ ਵਧੀਆ ਜਗ੍ਹਾ ਜੀ। ਬਹੁਤ ਚੰਗੀ ਜਗ੍ਹਾ ਜੀ ਇਹ। ਹਾਂਜੀ, ਬਹੁਤ ਮਜ਼ਾ ਆ ਰਿਹਾ ਦੇਖ ਕੇ। ਹਾਂ, ਬਸ।
ਕਹਿੰਦੇ ਬੜੀ ਕਿਰਪਾ ਮਹਾਰਾਜ।
ਬੜੀ ਕਿਰਪਾ ਬਾਬਾ ਤੀਰਥਨਾਥ ਦੀ, ਬਹੁਤ ਕਿਰਪਾ, ਸਾਡੇ ਗੁਰੂ ਮਹਾਰਾਜ ਦੀ ਬੜੀ ਕਿਰਪਾ, ਐਸੀ ਗੱਲ ਕੋਈ ਨਹੀਂ।
ਠੀਕ ਹੈ ਜੀ। ਸੋ ਭਾਜੀ ਕੀ ਕਹੋਗੇ? ਕਹਿੰਦੇ ਨਾ 88 'ਚ ਪਾਣੀ ਆਇਆ, ਨਾ ਐਰਕੀ ਪਾਣੀ ਆਇਆ ਭਾਜੀ।
ਇਹਨਾਂ ਦੀ ਇੰਨੀ ਕੁ ਕਿਰਪਾ ਹੈ, ਬੰਨ੍ਹ ਟੁੱਟਦਾ ਵੀ ਬੱਚਿਆਂ ਨੂੰ ਇੰਨੀ ਕੁ ਇਹਨਾਂ ਨੇ ਸ਼ਕਤੀ ਦਿੱਤੀ ਵੀ ਬੰਨ੍ਹ ਜਿਹੜਾ ਟੁੱਟ ਰਿਹਾ ਸੀ, ਉਹ ਵੀ ਬੱਚਿਆਂ ਨੇ ਬੰਨ੍ਹ ਦਿੱਤਾ। ਔਰ ਬਾਬਾ ਸਿੱਧ ਬਾਬਾ ਜੋਗੀ ਬਾਲਾਨਾਥ ਜੀ, ਇਹਨਾਂ ਦੀ ਇੰਨਾ ਕੁ ਕਿਰਪਾ ਹੈ ਵੀ ਇਹਨਾਂ ਨੇ ਸਾਰੇ ਬੱਚੇ ਇੱਕ ਲਾਈਨ 'ਚ ਲਾ ਤੇ ਆ।
ਚੰਗੇ ਬੰਨੇ ਲਾਏ ਆ।
ਮੈਂ ਕਹਿੰਦਾ ਬਹੁਤ ਵਧੀਆ ਅੱਛੇ ਕੰਮ ਨੂੰ ਲਾਏ ਆ। ਔਰ ਅੱਧੀ ਰਾਤ ਨੂੰ ਉਹਨਾਂ ਬੱਚਿਆਂ ਨੇ ਉੱਠ ਕੇ ਉਹ ਬੰਨ੍ਹ ਨੂੰ ਬੰਨ੍ਹਿਆ, ਜਿਹੜਾ ਕੋਈ ਪਿੰਡ 'ਚ ਇੱਕ ਬੂੰਦ ਪਾਣੀ ਨਹੀਂ ਵਗਿਆ। ਔਰ ਪਿੰਡ ਦੇ ਚਾਰ ਚੁਫੇਰੇ 10-10 ਫੁੱਟ ਪਾਣੀ ਸੀ। ਹਾਂਜੀ।
ਕਹਿੰਦੇ ਬਾਬਾ ਆਸਨ ਜੀ ਦੀ ਕਿਰਪਾ ਨਾਲ 88 'ਚ ਨਹੀਂ ਪਾਣੀ ਆਇਆ।
88 'ਚ ਵੀ ਨਹੀਂ ਆਇਆ, 55 'ਚ ਵੀ ਨਹੀਂ ਆਇਆ।
ਵਾਹ ਜੀ ਵਾਹ।
ਔਰ ਹੁਣ ਵੀ 25 'ਚ ਵੀ ਨਹੀਂ ਆਇਆ।
ਕਹਿੰਦੇ ਇੱਕ ਵਾਰੀ ਮੰਦਿਰ ਵੀ ਟੇਢਾ ਹੋ ਗਿਆ ਸੀ ਭਾਜੀ।
ਹਾਂ, ਹਾਂ, ਮੈਂ ਦੇਖਿਆ, ਖੁਦ ਵੇਖਿਆ ਜੀ।
ਦੇਖਿਆ ਤੁਸੀਂ?
ਹਾਂਜੀ। ਮੰਦਿਰ, ਲੋਕਾਂ ਦੀ ਆਸਥਾ ਘਟ ਗਈ। ਇੱਕ 8 ਇੰਚ ਦਾ ਫਰਕ ਪੈ ਗਿਆ ਸੀ ਇੱਦਾਂ ਜੀ। ਜਦੋਂ ਸਾਰੇ ਫਿਰ ਆ ਕੇ ਨੱਕ ਰਗੜਿਆ, ਮੱਥਾ ਟੇਕਿਆ, ਸਾਰਾ ਪਿੰਡ ਇਕੱਠਾ ਹੋਇਆ। ਰਾਤ ਨੂੰ ਮੀਂਹ ਪਿਆ, ਐਨੀ ਮਹਾਰਾਜ ਦੀ ਕਿਰਪਾ ਹੋਈ ਕਿ ਮੰਦਿਰ ਲੈਵਲ ਤੇ ਬਿਲਕੁਲ ਬਰਾਬਰ ਹੋ ਗਿਆ।
ਆਪਣੇ ਆਪ ਹੀ?
ਆਪਣੇ ਆਪ ਹੋ ਗਿਆ।
ਹਾਂਜੀ। ਬੜੀ ਸ਼ਕਤੀ ਵਾਲੀ ਜਗ੍ਹਾ।
ਬਹੁਤ ਸ਼ਕਤੀ ਵਾਲੀ ਜਗ੍ਹਾ ਇਹਨਾਂ ਨੂੰ ਤੇ।
ਵਾਹ ਜੀ ਵਾਹ। ਹਰ ਮਨੋਕਾਮਨਾ ਕਹਿੰਦੇ ਪੂਰਨ ਹੁੰਦੀ ਹੈ।
ਹਰ ਕਾਮਨਾ ਜਿਹੜੀ ਸੱਚੇ ਮਨ ਨਾਲ ਕਰੇਗੀ ਉਹ।
ਜੇ ਤੁਸੀਂ ਸੱਚੇ ਮਨ ਨਾਲ ਗੇਟ ਵੀ ਐਂਟਰ ਕਰੋਗੇ, ਹਾਂ, ਤੁਹਾਡੀ ਸਾਰੀ ਮਨੋਕਾਮਨਾ ਪੂਰੀ ਹੋਏਗੀ। ਹਾਂਜੀ।
ਬਿਲਕੁਲ, ਬਿਲਕੁਲ ਜੀ। ਸੋ ਇਹ ਦੇਖੋ ਕਿਤੇ ਨਾ ਕਿਤੇ ਸੱਚਾਈ ਆ ਜੀ। ਮੈਂ ਇਸ ਤਰ੍ਹਾਂ ਦੱਸਿਆ ਵੀ ਹਰੇਕ ਦਾ ਆਪਣੇ ਆਪਣੇ ਜਿਹੜੇ ਵਿਚਾਰ ਨੇ ਔਰ ਹੈ ਵੀ ਸੱਚ ਆ ਕਿਤੇ ਨਾ ਕਿਤੇ ਜੀ। ਬਾਬਾ ਆਸਣ ਜੀ ਦਾ ਪਵਿੱਤਰ ਸਥਾਨ ਜਿਹੜਾ ਵਾ, ਇੱਥੇ ਹਰ ਮਨੋਕਾਮਨਾ ਪੂਰਨ ਹੁੰਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਬਾਬਾ ਜੀ ਰਹਿਣ ਦਿੰਦੇ। ਸੋ ਇਹ ਬੜੀ ਵੱਡੀ ਗੱਲ ਆ, 88 'ਚ ਵੀ ਇੱਥੇ ਹੜ੍ਹ ਨਹੀਂ ਆਇਆ ਔਰ 55 'ਚ ਵੀ ਦੱਸ ਰਹੇ ਨੇ ਜਿਹੜੇ ਪੁਰਾਣੇ ਬਜ਼ੁਰਗ ਨੇ, ਔਰ ਹੁਣ ਜਿਹੜਾ ਵਾ ਦੇਖੋ 2025 ਜਿਹੜਾ ਹੜ੍ਹ ਆਇਆ ਵਾ, ਇਹ ਦੇਖੋ ਇਹ ਜਿਹੜਾ ਅਸੀਂ ਜਿੱਥੇ ਖੜ੍ਹੇ ਆ, ਇਹ ਬਿਲਕੁਲ ਬਾਰਡਰ ਦੇ ਉੱਪਰ ਪਿੰਡ ਆ ਜੀ, ਦਰਿਆ ਦੇ ਉੱਪਰ ਵਾ, ਔਰ ਚਾਰੋਂ ਬੰਨੇ ਪਾਣੀ ਪਾਣੀ ਫਿਰਦਾ ਸੀ, ਪਰ ਇਸ ਪਿੰਡ ਵਿੱਚ ਪਾਣੀ ਨਹੀਂ ਵੜਿਆ ਜੀ। ਇਹ ਬੜੀ ਵੱਡੀ ਗੱਲ ਆ, ਕੋਈ ਛੋਟੀ ਗੱਲ ਨਹੀਂ ਹੈਗੀ ਜੀ। ਇੱਥੇ ਆ ਕੇ ਸਾਇੰਸ ਵੀ ਜਿਹੜੀ ਫੇਲ ਹੋ ਜਾਂਦੀ ਹੈ ਜੀ। ਸੋ ਮਰਾੜੇ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।